ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ, ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਧੰਨ ਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਜਿਸ ਵੇਲੇ ਅੰਮ੍ਰਿਤਸਰ ਦਰਬਾਰ ਸਾਹਿਬ ਜਿਹੜੇ ਤਲਾਅ ਦੀ ਸਰੋਵਰ ਦੀ ਗੁਰਮੁਖੋ ਪਰਕਰਮਾ ਦੇ ਵਿੱਚ ਸੇਵਾ ਪਈ ਚੱਲਦੀ ਹੈ, ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਅਨੇਕਾਂ ਸਿੱਖ ਆਉਂਦੇ ਨੇ, ਚੌ ਵਰਨਾਂ ਦੀ ਸੰਗਤ ਆਉਂਦੀ ਏ, ਚਾਰੇ ਦਿਸ਼ਾਵਾਂ ਵਿੱਚੋਂ ਆਉਂਦੇ ਨੇ ਤੇ ਸਾਰੇ ਮਹਾਰਾਜ ਦੇ ਚਰਨਾਂ ਵਿੱਚ ਸੇਵਾ ਕਰਕੇ ਸਤਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ ਤੇ ਗੁਰੂ ਰਾਮਦਾਸ ਮਹਾਰਾਜ ਜੀ ਸਭਨਾਂ ਦੀਆਂ ਝੋਲੀਆਂ ਭਰਦੇ ਪਏ ਨੇ। ਗੁਰੂ ਰਾਮਦਾਸ ਮਹਾਰਾਜ ਜੀ ਦੀ ਜਿਹਦੇ ਉੱਪਰ ਮਿਹਰ ਦੀ ਨਜ਼ਰ ਹੋ ਜਾਏ, ਸਤਿਗੁਰੂ ਉਹਦੀ ਜਨਮਾਂ ਜਨਮਾਂ ਦੀ ਗਰੀਬੀ ਮਹਾਰਾਜ ਉਹਦੀ ਜਨਮਾਂ ਜਨਮਾਂ ਦਾ ਦਰਿੱਦਰ ਕੱਟ ਦਿੰਦੇ ਨੇ। ਗੁਰੂ ਰਾਮਦਾਸ ਮਹਾਰਾਜ ਜੀ ਜਿਹਦੇ ਤੇ ਮਿਹਰ ਕਰਨ, ਮਹਾਰਾਜ ਉਹਦੇ ਜਨਮਾਂ ਜਨਮਾਂ ਦੇ ਪਾਪ ਕੱਟ ਦਿੰਦੇ ਨੇ ਔਰ ਉਹਨੂੰ ਨਾਮ ਦਾ ਖਜ਼ਾਨਾ ਬਖਸ਼ਿਸ਼ ਕਰ ਦਿੰਦੇ ਨੇ। ਸਤਿਗੁਰੂ ਗੁਰਮੁਖੋ ਆਪਣੀ ਮੱਤ ਦੇ ਕੇ, ਗੁਰਮਤ ਦੇ ਕੇ ਖੋਟੀ ਮੱਤ ਦੁਰਮਤ ਦਾ ਨਾਸ਼ ਕਰ ਦਿੰਦੇ ਨੇ। ਮਹਾਰਾਜ ਕਹਿਣ ਲੱਗੇ, ਜਿਹੜਾ ਗੁਰੂ ਦੇ ਨਾਮ ਨੂੰ ਧੰਨ ਗੁਰੂ ਰਾਮਦਾਸ ਜੀ ਪਿਆਰ ਨਾਲ ਕਹਿ ਕੇ ਜਪਦਾ ਹੈ ਨਾ, ਮਹਾਰਾਜ ਕਹਿਣ ਲੱਗੇ ਉਹਨੂੰ ਦੁੱਖ ਕਿੱਥੇ ਹੋ ਸਕਦਾ ਹੈ। ਆਪਾਂ ਸਵਈਏ ਪੜ੍ਹਦੇ ਹਾਂ, ਜਾਂ ਕੋ ਦੇਖਤ ਦਰਿੱਦਰ ਜਾਵੈ, ਨਾਮ ਸੋ ਨਿਧਾਨ ਪਾਵੈ, ਗੁਰਮੁਖ ਗਿਆਨ ਦੁਰਮਤ ਮੈਲ ਧੋਵੈ ਜੀਓ। ਸਤਿਗੁਰ ਜਪੈ ਮਨ ਦ੍ਰਿੜ, ਤਿੰਨ ਜਨ ਦੁੱਖ ਪਾਪ ਕਹੋ ਕਤ ਹੋਵੈ ਜੀਓ। ਮਹਾਰਾਜ ਕਹਿਣ ਲੱਗੇ, ਦੱਸੋ ਉਹਨੂੰ ਕਿੱਥੇ ਦੁੱਖ ਹੋਏਗਾ ਜਿਹਦੇ ਉੱਪਰ ਗੁਰੂ ਰਾਮਦਾਸ ਮਹਾਰਾਜ ਜੀ ਦੀ ਮਿਹਰ ਹੋ ਜਾਏ। ਸਤਿਗੁਰੂ ਸਰੋਵਰ ਦੀ ਸੇਵਾ ਕਰਵਾ ਰਹੇ ਨੇ ਤੇ ਇੱਥੇ ਗੁਰਮੁਖੋ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਜੇਹਲਮ ਦੀ ਧਰਤੀ ਦੇ ਰਹਿਣ ਵਾਲੇ ਦੋ ਮਾਂ ਪੁੱਤ ਆਏ ਨੇ। ਛੋਟਾ ਜਿਹਾ ਬੱਚਾ ਹੈ ਜਿਹਦੇ ਸਿਰ ਤੋਂ ਬਾਪ ਦਾ ਸਾਇਆ ਚਲਾ ਗਿਆ। ਤੁਸੀਂ ਗੁਰਮੁਖੋ ਆਪਾਂ ਸਾਰੇ ਪਰਿਵਾਰਾਂ ਵਾਲੇ ਬੈਠੇ ਆ, ਜਿਸ ਬੱਚੇ ਦੇ ਸਿਰ ਤੋਂ ਬਾਪ ਦਾ ਸਾਇਆ ਚਲਾ ਜਾਏ, ਕਮਾਈ ਦਾ ਕੋਈ ਸਾਧਨ ਨਾ ਹੋਏ, ਉਹ ਬੱਚਾ ਜਿਵੇਂ ਆਪਣੀ ਜ਼ਿੰਦਗੀ ਨੂੰ ਬਤੀਤ ਕਰਦਾ ਹੈ, ਇਹ ਤੇ ਉਹਦਾ ਹੀ ਹਿਰਦਾ ਜਾਣਦਾ ਹੈ। ਬਾਪ ਦਾ ਸਾਇਆ ਸਿਰ ਤੋਂ ਚਲਾ ਗਿਆ, ਦੋਵੇਂ ਮਾਂ ਪੁੱਤ ਗੁਰੂ ਕੀ ਨਗਰੀ ਵਿੱਚ ਆਏ ਨੇ। ਇੱਥੇ ਮਾਂ ਨੇ ਆਖਿਆ, ਪੁੱਤਰਾ ਦੇਖ, ਤੇਰੇ ਸਿਰ ਤੇ ਬਾਪ ਦਾ ਸਾਇਆ ਨਹੀਂ, ਕਮਾਉਣ ਵਾਲਾ ਕੋਈ ਨਹੀਂ, ਕਮਾਈ ਦਾ ਸਾਧਨ ਕੋਈ ਨਹੀਂ, ਪੁੱਤਰਾ ਹੁਣ ਤੈਨੂੰ ਕੋਈ ਨਾ ਕੋਈ ਰੋਜ਼ਗਾਰ ਕਰਨਾ ਪੈਣਾ ਹੈ। ਉਹਨੇ ਆਖਿਆ, ਮਾਂ ਦੱਸੋ ਮੈਂ ਕੀ ਕੰਮ ਕਰ ਸਕਦਾ? ਕਹਿਣ ਲੱਗੀ, ਪੁੱਤਰਾ ਤੂੰ ਵੱਡਾ ਕੋਈ ਜ਼ੋਰ ਦਾ ਕੰਮ ਤੇ ਕਰ ਨਹੀਂ ਸਕਦਾ, ਮੈਂ ਤੈਨੂੰ ਘੁੰਗਣੀਆਂ ਉਬਾਲ ਕੇ ਦਿਆ ਕਰਾਂਗੀ।
ਤੇ Guru Ramdas Ji ਦੇ ਸਰੋਵਰ ਘਰ ਵਿੱਚ ਬਹੁਤ ਸਾਰੀ ਸਿੱਖ ਸੰਗਤ ਆਉਂਦੀ ਏ, ਸੇਵਾ ਚੱਲ ਰਹੀ ਏ, ਤੇ ਤੂੰ ਸਰੋਵਰ ਦੇ ਕਿਨਾਰੇ ਪਰਕਰਮਾ 'ਚ ਛੁਆਬਾ ਲਾ ਕੇ ਬਹਿ ਜਾਇਆ ਕਰੀਂ, ਘੁੰਗਣੀਆਂ ਵੇਚਿਆ ਕਰੀਂ, ਘੁੰਗਣੀਆਂ ਵਿਕ ਜਾਇਆ ਕਰਨਗੀਆਂ ਤੇ ਆਪਣਾ ਮਾਂ ਪੁੱਤਾਂ ਦਾ ਸੋਹਣਾ ਗੁਜ਼ਾਰਾ ਚੱਲ ਪਏਗਾ। ਭਾਈ ਸੋਮਾ ਕਹਿਣ ਲੱਗਾ, ਠੀਕ ਹੈ ਮਾਂ। ਮਾਂ ਨੇ ਘੁੰਗਣੀਆਂ ਉਬਾਲ ਕੇ ਦੇ ਦੇਣੀਆਂ ਤੇ ਛਾਬਾ ਟੋਕਰੀ ਭਰ ਕੇ ਦੇ ਦੇਣੀ। ਸੋਮੇ ਨੇ ਸਿਰ ਤੇ ਟੋਕਰੀ ਚੁੱਕਣੀ ਤੇ ਜਿਹੜਾ ਸਰੋਵਰ ਹੈ ਉਹਦੇ ਕਿਨਾਰੇ ਤੇ ਬੋਰੀ ਵਿਛਾ ਕੇ ਟੋਕਰੀ ਰੱਖ ਕੇ ਬਹਿ ਜਾਣਾ ਤੇ ਘੁੰਗਣੀਆਂ ਵੇਚਣੀਆਂ ਸਵੇਰ ਤੋਂ ਲੈ ਕੇ ਸ਼ਾਮ ਤੱਕ। ਸੰਗਤਾਂ ਨੇ ਵੀ ਲੈ ਲੈਣੀਆਂ। ਅੱਜ ਗੁਰਮੁਖੋ ਇਹਦੇ ਭਾਗ ਜਾਗੇ ਨੇ। ਧੰਨ ਗੁਰੂ ਰਾਮਦਾਸ ਮਹਾਰਾਜ ਇਹ ਸਰੋਵਰ ਦੇ ਕਿਨਾਰੇ ਪਰਕਰਮਾ ਤੇ ਤੁਰੇ ਆਉਂਦੇ ਨੇ ਤੇ ਸੋਮੇ ਨੇ ਦੇਖਿਆ ਜਿਸ ਗੁਰੂ ਦੇ ਚਰਨਾਂ ਵਿੱਚ ਸਾਰੇ ਝੁਕਦੇ ਪਏ ਨੇ, ਭਾਈ ਸੋਮਾ ਵੀ ਉੱਠ ਕੇ ਖੜਾ ਹੋ ਗਿਆ। Guru Ramdas Ji ਕੋਲ ਆਏ। ਭਾਈ ਸੋਮੇ ਨੇ ਮਹਾਰਾਜ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਹੈ। ਸਤਿਗੁਰੂ ਗੁਰੂ ਨਾਨਕ, ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਪੁੱਛਣ ਲੱਗੇ, ਪੁੱਤਰਾ ਇੱਥੇ ਤੂੰ ਕੀ ਕਰਦਾ ਪਿਆ ਹੈ? ਕਹਿਣ ਲੱਗਾ, ਮਹਾਰਾਜ ਮੈਂ ਘੁੰਗਣੀਆਂ ਵੇਚਦਾ। ਸਤਿਗੁਰੂ ਕਹਿਣ ਲੱਗੇ, ਫਿਰ ਕਿੰਨੇ ਪੈਸੇ ਵੱਟੇ ਸਵੇਰ ਤੋਂ ਸ਼ਾਮ ਤੱਕ, ਵਿਕ ਗਈਆਂ ਘੁੰਗਣੀਆਂ? ਕਹਿਣ ਲੱਗਾ, ਮਹਾਰਾਜ ਆ ਬੋਰੀ ਦੇ ਥੱਲੇ ਪਏ ਨੇ। ਮਹਾਰਾਜ ਕਹਿਣ ਲੱਗੇ, ਲਿਆ ਫਿਰ ਅੱਜ ਦੀ ਵਟਕ ਸਾਨੂੰ ਦੇ ਦੇ। ਭਾਈ ਸੋਮੇ ਨੇ ਗੁਰਮੁਖੋ ਬੋਰੀ ਦੇ ਥੱਲਿਓਂ ਹੱਥ ਪਾ ਕੇ ਉਹ ਸਾਰੇ ਪੈਸੇ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਘੁੰਗਣੀਆਂ ਵੇਚ ਕੇ ਉਹਨੇ ਵੱਟੇ ਨੇ, ਸਾਰੀ ਵਟਕ ਗੁਰੂ ਰਾਮਦਾਸ ਮਹਾਰਾਜ ਜੀ ਦੇ ਹੱਥਾਂ ਵਿੱਚ ਫੜਾ ਦਿੱਤੀ। ਸਤਿਗੁਰੂ ਅੱਗੇ ਨੂੰ ਤੁਰ ਗਏ। ਮਹਾਰਾਜ ਜਿਹੜੇ ਉੱਥੇ ਮਜ਼ਦੂਰ ਲੱਗੇ ਨੇ ਉਹਨਾਂ ਸਾਰਿਆਂ ਨੂੰ ਉਹਨਾਂ ਦੀ ਦਿਹਾੜੀ ਦੇ ਦਿੱਤੀ। ਭਾਈ ਸੋਮਾ ਗੁਰਮੁਖੋ ਸ਼ਾਮ ਨੂੰ ਆਪਣੇ ਘਰ ਗਿਆ। ਮਾਂ ਨੇ ਪੁੱਛਿਆ, ਪੁੱਤਰ ਅੱਜ ਦੀ ਵਟਕ? ਤੇ ਕਹਿਣ ਲੱਗਾ, ਮਾਂ ਅੱਜ ਗੁਰੂ ਰਾਮਦਾਸ ਮਹਾਰਾਜ ਜੀ ਮੇਰੇ ਕੋਲ ਸ਼ਾਮ ਨੂੰ ਆਏ। ਮਹਾਰਾਜ ਪੁੱਛਣ ਲੱਗੇ, ਅੱਜ ਕਿੰਨੀ ਵਟਕ ਵੱਟੀ ਹੈ? ਤੇ ਮੈਂ ਕਿਹਾ ਜੀ ਇੰਨੇ। ਮਹਾਰਾਜ ਕਹਿਣ ਲੱਗੇ, ਲਿਆ ਸਾਨੂੰ ਦੇ ਦੇ। ਮਹਾਰਾਜ ਉਹ ਮੇਰੇ ਕੋਲੋਂ ਸਾਰੀ ਵਟਕ ਲੈ ਗਏ। ਮਹਾਰਾਜ ਨੇ ਮੰਗ ਕੇ ਲਈ ਤੇ ਮਾਂ ਨੇ ਆਖਿਆ, ਪੁੱਤਰਾ ਕੋਈ ਗੱਲ ਨਹੀਂ, ਜੇ Guru Ramdas Ji ਨੇ ਪ੍ਰਵਾਨ ਕਰ ਲਈਏ ਨਾ ਤੇ ਇੱਥੇ ਕਦੇ ਘਾਟਾ ਨਹੀਂ ਪੈਂਦਾ। ਇੱਥੇ ਤੇ ਗੁਰੂ ਦੇ ਘਰ ਵਿੱਚੋਂ ਗੁਰਮੁਖੋ ਕੋਈ ਭਾਵਨਾ ਦੇ ਨਾਲ ਇੱਕ ਕੌਡੀ ਵੀ ਰੱਖ ਦੇ, ਗੁਰੂ ਉਹਦੇ ਲਈ ਸਾਰੇ ਖਜ਼ਾਨਿਆਂ ਦੇ ਜੰਦੇ ਖੋਲ੍ਹ ਦਿੰਦਾ, ਸਾਰੇ ਖਜ਼ਾਨਿਆਂ ਦੇ ਦਰਵਾਜ਼ੇ ਖੋਲ੍ਹ ਦਿੰਦਾ। ਭਾਈ ਗੁਰਦਾਸ ਜੀ ਕਹਿੰਦੇ ਨੇ, ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਪੁੱਤਰਾ ਕੋਈ ਗੱਲ ਨਹੀਂ, ਜੇ ਕੱਲ੍ਹ ਨੂੰ ਵੀ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਤੇਰੇ ਕੋਲ ਆਉਣ ਤੇ ਆਪਣੇ ਆਪ ਬਿਨਾਂ ਮੰਗਣ ਤੋਂ ਤੂੰ ਸਾਰੀ ਵਟਕ ਦੇ ਦੀਂ। ਪੁੱਤਰਾ ਕੋਈ ਗੱਲ ਨਹੀਂ, ਇਹ ਘਾਟੇ ਦਾ ਸੌਦਾ ਨਹੀਂ, ਇੱਥੇ ਤੇ ਵਾਧਾ ਹੀ ਵਾਧਾ ਹੈ। ਗੁਰਮੁਖੋ ਦੂਸਰਾ ਦਿਨ ਚੜ੍ਹਿਆ, ਭਾਈ ਸੋਮੇ ਨੂੰ ਉਹਦੀ ਮਾਂ ਨੇ ਘੁੰਗਣੀਆਂ ਉਬਾਲ ਕੇ ਦਿੱਤੀਆਂ। ਟੋਕਰੀ ਸਿਰ ਤੇ ਰੱਖ ਕੇ ਸਰੋਵਰ ਦੇ ਕਿਨਾਰੇ ਤੇ ਆ ਕੇ ਪਰਕਰਮਾ ਵਿੱਚ ਬਹਿ ਗਿਆ। ਸਵੇਰ ਤੋਂ ਸ਼ਾਮ ਤੱਕ ਅੱਜ ਫਿਰ ਘੁੰਗਣੀਆਂ ਵੇਚੀਆਂ। ਗੁਰੂ ਰਾਮਦਾਸ ਮਹਾਰਾਜ ਜੀ ਅੱਜ ਫਿਰ ਆਏ। ਅੱਜ ਸੋਮਾ ਸਾਰੇ ਦਿਨ ਦੀ ਵਟਕ ਆਪਣੇ ਹੱਥਾਂ ਵਿੱਚ ਲੈ ਕੇ ਖੜਾ। Guru Ramdas Ji ਨੂੰ ਆਪ ਦੇ ਦਿੱਤੀ। ਮਹਾਰਾਜ ਅੱਗੇ ਤੁਰ ਗਏ, ਮਜ਼ਦੂਰਾਂ ਨੂੰ ਵੰਡ ਦਿੱਤੇ। ਇਸੇ ਤਰ੍ਹਾਂ ਇਤਿਹਾਸਕਾਰ ਲਿਖਦੇ ਨੇ ਵੀ 5 ਦਿਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਆਉਂਦੇ ਰਹੇ ਤੇ ਭਾਈ ਸੋਮਾ ਸਾਰੀ ਦਿਨ ਦੀ ਵਟਕ ਦਿੰਦਾ ਰਿਹਾ। ਜਦੋਂ ਪੰਜਵੇਂ ਦਿਨ ਆਏ ਨੇ ਨਾ, ਭਾਈ ਸੋਮਾ ਗੁਰਮੁਖੋ ਸਾਰੇ ਦਿਨ ਦੀ ਵਟਕ ਲੈ ਕੇ ਹੱਥਾਂ ਵਿੱਚ ਉਡੀਕ ਪਿਆ ਕਰਦਾ ਹੈ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਆ ਗਏ। ਭਾਈ ਸੋਮਾ ਦੌੜ ਕੇ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕਿਆ, ਕਹਿਣ ਲੱਗਾ, ਲਓ ਮਹਾਰਾਜ ਅੱਜ ਦੀ ਵਟਕ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ, ਸੋਮਿਆ ਅੱਜ ਇੰਨੀ ਵਟਕ, ਅੱਜ ਤੇ ਬਹੁਤ ਥੋੜਾ ਹੈ। ਪਹਿਲੇ ਦਿਨ ਜ਼ਿਆਦਾ ਸੀ, ਦੂਜੇ ਦਿਨ ਹੋਰ ਘਟ ਗਈ, ਤੀਜੇ ਦਿਨ ਹੋਰ ਘਟ ਗਈ ਤੇ ਅੱਜ ਬਿਲਕੁਲ ਵਟਕ ਘੱਟ। ਤੇ ਭਾਈ ਸੋਮਾ ਗੁਰਮੁਖੋ ਮਨ ਭਰ ਕੇ ਹੱਥ ਜੋੜ ਕੇ ਕਹਿਣ ਲੱਗਾ, ਸਤਿਗੁਰੂ ਗਰੀਬ ਹਾਂ ਮਹਾਰਾਜ, ਹੁਣ ਰਾਸ ਹੀ ਨਹੀਂ ਬਚੀ, ਜਿੰਨੀਆਂ ਕੁ ਘੁੰਗਣੀਆਂ ਸੀ ਮਹਾਰਾਜ ਉਹ ਵੇਚ ਦਿੱਤੀਆਂ ਤੇ ਇੰਨੀ ਕੁ ਵਟਕ ਬਣੀ ਏ। ਮਹਾਰਾਜ ਮੈਂ ਅੱਤ ਦਾ ਗਰੀਬ ਹਾਂ। ਸਤਿਗੁਰੂ ਸੋਮੇ ਨੂੰ ਗਲਵੱਕੜੀ ਵਿੱਚ ਲੈ ਕੇ ਕਹਿਣ ਲੱਗੇ, ਸੋਮਿਆ ਤੂੰ ਗਰੀਬ ਨਹੀਂ, ਤੂੰ ਤੇ ਦਰਿਆ ਦਿਲੀ ਹੈ, ਤੇਰਾ ਤੇ ਦਿਲ ਹੀ ਬੜਾ ਵੱਡਾ ਹੈ। ਸੋਮਿਆ ਤੂੰ ਗਰੀਬ ਨਹੀਂ, ਅੱਜ ਤੋਂ ਬਾਅਦ ਤੇਰੀ ਗਰੀਬੀ ਕੱਟੀ। ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ, ਬੇਪਰਵਾਹ ਸ਼ਾਹਾਂ ਦਾ ਸ਼ਾਹ, ਗੁਰੂ ਕਾ ਸ਼ਾਹ। ਮਹਾਰਾਜ ਨੇ ਸੋਮੇ ਨੂੰ ਆਖਿਆ, ਸੋਮਿਆ ਅੱਜ ਤੋਂ ਤੂੰ ਸ਼ਾਹ ਬਣ ਗਿਆ ਹੈ। ਵੇਖ, ਦੇਣ ਵਾਲਾ ਸ਼ਾਹ ਹੁੰਦਾ ਹੈ ਤੇ ਲੈਣ ਵਾਲਾ ਗਰੀਬ ਹੁੰਦਾ ਹੈ। ਤੂੰ ਗਰੀਬ ਨਹੀਂ, ਤੂੰ ਤੇ ਅਮੀਰ ਹੈ। ਮਹਾਰਾਜ ਨੇ ਆਪਣੇ ਕੋਲੋਂ ਕੁਝ ਰਕਮ ਦਿੱਤੀ। ਮਹਾਰਾਜ ਕਹਿਣ ਲੱਗੇ, ਇਹਦੇ ਨਾਲ ਕਾਰੋਬਾਰ ਸ਼ੁਰੂ ਕਰ ਲਈ, ਗੁਰੂ ਬਰਕਤਾਂ ਪਾਏਗਾ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਨੇ ਇੰਨੀ ਕੁ ਝੋਲੀ ਭਰੀ। ਸੋਮਾ ਗੁਰਮੁਖੋ ਆਪਣੀ ਜ਼ਿੰਦਗੀ ਵਿੱਚ ਬੜਾ ਵੱਡਾ ਸ਼ਾਹ ਸ਼ਾਹੂਕਾਰ ਬਣਿਆ। ਅੱਗੇ ਉਹਦੀ ਕੁੱਲ ਵਿੱਚ ਸ਼ਾਹ ਚੱਲੇ ਆਉਂਦੇ ਨੇ। Guru Ramdas ਮਹਾਰਾਜ ਜੀ ਦੀ ਕਿਰਪਾ ਹੋਈ। ਜਦੋਂ ਸਤਿਗੁਰੂ ਤਰੁੱਠਦੇ ਨੇ ਨਾ, ਤੇ ਫਿਰ ਗੁਰਮੁਖੋ ਖਾਲੀ ਝੋਲੀਆਂ ਭਰਨ ਲੱਗਿਆਂ ਕੋਈ ਦੇਰ ਨਹੀਂ ਲਾਉਂਦੇ। ਸਤਿਗੁਰੂ ਤੇ ਇੰਨੇ ਦਿਆਲੂ ਨੇ। ਮਹਾਰਾਜ ਕਹਿਣ ਲੱਗੇ, ਬਸ ਉਹਦੇ ਚਰਨਾਂ ਵਿੱਚ ਝੁਕਣ ਦੀ ਲੋੜ ਹੈ, ਵਿਸ਼ਵਾਸ ਦੀ ਲੋੜ ਹੈ, ਭਾਵਨਾ ਦੀ ਲੋੜ ਹੈ। ਪਤਾ ਨਹੀਂ ਸਤਿਗੁਰੂ ਨੇ ਕਿਸ ਬਹਾਨੇ ਸਿੱਖਾ ਤੇਰੀ ਝੋਲੀ ਭਰ ਦੇਣੀ ਏ, ਤੇਰੇ ਜਨਮਾਂ ਜਨਮਾਂ ਦੇ ਦੁੱਖ ਕੱਟ ਦੇਣੇ ਨੇ, ਤੇਰੀ ਜਨਮਾਂ ਜਨਮਾਂ ਦੀ ਗਰੀਬੀ ਕੱਟੀ ਜਾਣੀ, ਪਾਪ ਕੱਟੇ ਜਾਣੇ ਨੇ, ਤੇ ਗੁਰੂ ਨੇ ਪਤਾ ਨਹੀਂ ਕਦੋਂ ਤੈਨੂੰ ਨਿਵਾਜ ਲੈਣਾ। ਇਸੇ ਕਰਕੇ ਕਹਿੰਦੇ ਨੇ, ਗਰੀਬ ਨਿਵਾਜ ਗੁਸਾਈਆਂ ਮੇਰਾ ਮਾਥੈ ਛਤਰ ਧਰੈ। ਇਹ ਤੇ ਗਰੀਬਾਂ ਨੂੰ ਨਿਵਾਜਣ ਵਾਲਾ ਹੈ। ਇੱਕ ਬਾਹਰੀ ਗਰੀਬੀ ਹੈ, ਇੱਕ ਅੰਦਰ ਦੀ ਗਰੀਬੀ। ਅੰਦਰ ਭਾਵਨਾ ਹੋਏ, ਅੰਦਰ ਵਿਸ਼ਵਾਸ ਹੋਏ ਤੇ ਸਤਿਗੁਰੂ ਸਭਨਾਂ ਦੀਆਂ ਝੋਲੀਆਂ ਭਰਦੇ ਨੇ। ਤੁਸੀਂ ਸ਼ਰਧਾ ਨਾਲ ਆਉਂਦੇ ਹੋ, ਭਾਵਨਾ ਨਾਲ ਆਉਂਦੇ ਹੋ, ਸੇਵਾ ਕਰਦੇ ਹੋ, ਜਥਾ ਯੋਗ ਤੁਹਾਡਾ ਗੁਰਮੁਖੋ ਆਪਣੇ ਵਿੱਤ ਦੇ ਮੁਤਾਬਕ ਤੁਸੀਂ ਸਾਰੇ ਸੇਵਾ ਕਰਦੇ ਹੋ ਤੇ ਇਹ ਗੁਰੂ ਦੀ ਬਹੁਤ ਵੱਡੀ ਕਿਰਪਾ ਹੈ। ਇਹ ਸਾਰੇ ਖਜ਼ਾਨੇ ਵੀ ਗੁਰੂ ਦੇ ਬਖਸ਼ੇ ਹੋਏ ਨੇ, ਇੱਥੇ ਆਪਣਾ ਹੈ ਹੀ ਕੁਝ ਵੀ ਨਹੀਂ। ਮਹਾਰਾਜ ਇਸੇ ਕਰਕੇ ਕਹਿੰਦੇ ਨੇ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਸਿੱਖਾ ਅੱਜ ਵੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਜਾਏ, ਉਹਦੇ ਚਰਨਾਂ ਵਿੱਚ ਜਾਏ ਤੇ ਝੋਲੀ ਅੱਡ ਕੇ ਆਖਿਆ ਕਰ, ਦਾਤਾ ਮੈਂ ਤੇ ਗਰੀਬ ਹਾਂ, ਮਹਾਰਾਜ ਮੈਂ ਅਗਿਆਨੀ ਹਾਂ, ਮੈਨੂੰ ਕੁਝ ਵੀ ਪਤਾ ਨਹੀਂ, ਮਹਾਰਾਜ ਮੇਰੇ ਪੱਲੇ ਵੀ ਕੁਝ ਨਹੀਂ, ਮਹਾਰਾਜ ਔਗਣਾਂ ਨਾਲ ਭਰੇ ਹਾਂ, ਗੁਣ ਕੋਈ ਨਹੀਂ, ਬਸ ਕਿਰਪਾ ਕਰੋ ਆਪਣੀ ਸ਼ਰਨ ਵਿੱਚ ਰੱਖ ਲਓ। ਆਪਾਂ ਰੋਜ਼ ਪੜ੍ਹਦੇ ਹਾਂ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉਤਮ ਪੰਥ ਸੁਨਿਓ ਗੁਰ ਸੰਗਤ, ਤੇਹ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਨਾਈ। ਬਸ ਮਹਾਰਾਜ ਦੇ ਚਰਨਾਂ ਵਿੱਚ ਇਹ ਬੇਨਤੀ ਕਰੋ, ਮਹਾਰਾਜ ਸਾਨੂੰ ਆਪਣੀ ਸ਼ਰਨ ਵਿੱਚ ਰੱਖੋ। ਤੇ ਜਿਹਨੂੰ ਉਹਦੀ ਸ਼ਰਨ ਪ੍ਰਾਪਤ ਹੋ ਗਈ ਨਾ, ਉਹਨੂੰ ਦੁਨੀਆ ਦੇ ਤਮਾਮ ਲੋਕ ਪਰਲੋਕ ਦੇ ਸੁੱਖ ਹਾਸਲ ਹੋ ਗਏ। ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਜੋ ਸੁਖ ਕਉ ਚਾਹੈ ਸਦਾ ਸਰਨ RAM ਕੀ ਲੇਹ।